ਸਤਿ ਸ਼੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਸਰਦੀਆਂ ਦਾ ਮੌਸਮ ਸਟਾਰਟ ਹੋ ਚੁੱਕਾ ਹੈ ਅਤੇ ਅੱਜ ਮੈਂ ਤੁਹਾਡੇ ਨਾਲ ਵੇਸਨ ਅਤੇ ਖੋਏ ਤੋਂ ਬਣਨ ਵਾਲੀਆਂ ਪਿੰਨੀਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਉਹਦੇ ਲਈ ਚਾਰ ਸੌ ਗ੍ਰਾਮ ਆਪਾਂ ਘਿਓ ਲਵਾਂਗੇ, ਪੰਜ ਸੌ ਗ੍ਰਾਮ ਵੇਸਨ ਅਤੇ ਜਿੰਨੀ ਵੀ ਮੈਂ ਡਰਾਈ ਫਰੂਟਸ ਨੇ ਉਹਨਾਂ ਦੀ ਡਿਟੇਲ ਦਿੱਤੀ ਹੋਈ ਹੈ, ਉਹਨਾਂ ਨੂੰ ਡਰਾਈ ਰੋਸਟ ਕਰਕੇ ਅਤੇ ਉਹਨਾਂ ਦਾ ਆਪਾਂ ਪਾਊਡਰ ਬਣਾਉਣਾ ਹੈ। ਅਤੇ ਜਦੋਂ ਘਿਓ ਸਾਡਾ ਗਰਮ ਹੋ ਜਾਵੇਗਾ ਤਾਂ ਅਸੀਂ ਉਹਦੇ ਵਿੱਚ ਆਪਣਾ ਜਿਹੜਾ ਵੇਸਣ ਹੈ ਉਹਨੂੰ ਛਾਣ ਕੇ ਐਡ ਕਰਾਂਗੇ ਅਤੇ ਲਗਾਤਾਰ ਹਿਲਾਉਂਦੇ ਹੋਏ ਮੀਡੀਅਮ ਹੀਟ ਦੇ ਉੱਤੇ ਅਸੀਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਵੇਸਣ ਨੂੰ ਭੁੰਨਾਂਗੇ। ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਵੇਂ ਹਨ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸਾਡਾ ਵੇਸਣ ਜਿਹੜਾ ਹੈ ਉਹ ਥੋੜ੍ਹਾ ਕਲਰ ਚੇਂਜ ਕਰਨਾ ਸਟਾਰਟ ਕਰ ਦੇਵੇਗਾ ਤਾਂ ਉਹਨੇ ਆਪਣਾ ਜਿਹੜਾ ਘਿਓ ਹੈ ਉਹ ਛੱਡਣਾ ਸਟਾਰਟ ਕਰ ਦਿੱਤਾ ਹੈ। ਅਸੀਂ ਵੇਸਣ ਨੂੰ ਲਗਾਤਾਰ ਇਸ ਕਰਕੇ ਹਿਲਾਉਂਦੇ ਰਹਿਣਾ ਤਾਂ ਜੋ ਥੱਲੇ ਨਾ ਲੱਗ ਜਾਵੇ। ਫਿਰ ਅਸੀਂ ਇਹਦੇ ਵਿੱਚ ਦੋ ਚਮਚ ਸੁੰਢ ਦਾ ਪਾਊਡਰ ਐਡ ਕਰਾਂਗੇ। ਤੁਸੀਂ ਸੁੰਢ ਦੀ ਕੁਆਂਟਿਟੀ ਜਿਹੜੀ ਹੈ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਸੁੰਢ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਫਿਰ ਲਗਾਤਾਰ ਹਿਲਾਵਾਂਗੇ ਅਤੇ ਬਾਅਦ ਵਿੱਚ ਅਸੀਂ ਇਹਦੇ ਵਿੱਚ ਘਰ ਦਾ ਬਣਿਆ ਹੋਇਆ ਖੋਇਆ ਔਰ ਮਾਵਾ, ਜੋ ਵੀ ਤੁਸੀਂ ਇਸ ਨੂੰ ਕਹਿੰਦੇ ਹੋ, ਉਹਨੂੰ ਐਡ ਕਰ ਦੇਵਾਂਗੇ ਅਤੇ ਇਹਦੀਆਂ ਖੋਏ ਦੀਆਂ ਗੁਠਲੀਆਂ ਖਤਮ ਹੋਣ ਤੱਕ ਅਸੀਂ ਲਗਾਤਾਰ ਇਸ ਨੂੰ ਜਿਹੜਾ ਹੈ ਉਹ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਜਿਹੜੇ ਵੀ ਸਾਡੇ ਡਰਾਈ ਫਰੂਟਸ ਵੀਡੀਓ ਦੀ ਸਟਾਰਟਿੰਗ ਵਿੱਚ ਦੱਸੇ ਸਨ, ਉਹ ਸਾਰੇ ਆਪਾਂ ਪਾਊਡਰ ਬਣਾ ਕੇ ਉਹਨਾਂ ਨੂੰ ਐਡ ਕਰ ਦੇਵਾਂਗੇ। ਇਸ ਟਾਈਮ 'ਤੇ ਮੈਂ ਗੈਸ ਜਿਹੜਾ ਹੈ ਉਹ ਬਿਲਕੁਲ ਬੰਦ ਕਰ ਦਿੱਤਾ ਹੋਇਆ ਹੈ, ਪਰ ਅਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ।
ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਖੰਡ ਐਡ ਕਰਾਂਗੇ, ਪਾਊਡਰ ਸ਼ੂਗਰ। ਤੁਸੀਂ ਖੰਡ ਜਿਹੜੀ ਹੈ, ਜੇ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਐਡ ਕਰੋਗੇ। ਜਦੋਂ ਸਾਡਾ ਮਿਕਸਚਰ ਜਿਹੜਾ ਥੋੜ੍ਹਾ ਠੰਡਾ ਹੋ ਜਾਵੇਗਾ, ਤਾਂ ਆਪਣੇ ਹਿਸਾਬ ਨਾਲ ਜਿੰਨੀਆਂ ਕੁ ਤੁਹਾਨੂੰ ਸਾਈਜ਼ ਦੀ ਪਿੰਨੀ ਚਾਹੀਦੀ ਹੈ, ਉਸ ਹਿਸਾਬ ਨਾਲ ਤੁਸੀਂ ਜਿਹੜੀਆਂ ਹਨ ਉਹ ਪਿੰਨੀਆਂ ਰੈਡੀ ਕਰ ਲਵੋਗੇ। ਸਾਡਾ ਮਿਕਸਚਰ ਜਿਹੜਾ ਠੰਡਾ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਗਰਮ ਹੋਣਾ ਚਾਹੀਦਾ। ਅਤੇ ਜੀ ਸਾਡੀਆਂ ਸਾਰੀਆਂ ਪਿੰਨੀਆਂ ਬਣ ਕੇ ਰੈਡੀ ਹਨ। ਪਲੀਜ਼ ਮੇਰੀ ਰੈਸਪੀ ਨੂੰ ਟਰਾਈ ਕਰੋ ਅਤੇ ਸਰਦੀਆਂ ਦੇ ਵਿੱਚ ਇਹਨਾਂ ਪਿੰਨੀਆਂ ਨੂੰ ਬਣਾ ਕੇ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰੋ ਅਤੇ ਅਗੇਨ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.